ਅੱਜ ਬਿਲਕੁਲ ਜੀ ਨਵਾਂ ਸਾਲ ਹੋਇਆ ਤੇ ਸ਼ੁਕਰਾਨਾ ਕੀਤਾ ਮਾਲਕ ਦਾ ਜੀ ਤੇ ਸਾਰੀ ਸ਼ਾਂਤੀ ਚਾਹੀਦੀ ਆ ਬਹੁਤ ਵਧੀਆ ਗੱਲ ਆ ਕਿਉਂਕਿ ਗੁਰੂ ਘਰ ਦੇ ਵਿੱਚ ਇੱਥੇ ਬਹੁਤ ਜਗ੍ਹਾ ਜਾਈਦਾ ਜਦੋਂ ਇੱਥੇ ਆਉਨੇ ਆ ਨਾ ਮਤਲਬ ਜਿੱਦਾਂ ਦੀ ਸ਼ਾਂਤੀ ਇੱਥੇ ਮਿਲਦੀ ਹੋਰ ਕਿਤੇ ਨਹੀਂ ਮਿਲਦੀ ਅ ਸਵਾਜਿ ਸ਼ੁਕਰਾਨਾ ਕੀਤਾ ਮਾਲਕ ਦਾ ਤੇ ਔਰ ਸਾਰੇ ਇਹੀ ਅਰਦਾਸ ਕੀਤੀ ਹੈ ਬਈ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਸਾਡੀ ਕੌਮ ਨੂੰ ਚੜ੍ਹਦੀ ਕਲਾ ਚ ਰੱਖੇ ਸ਼ੁਕ ਸ਼ਾਂਤੀ ਹੋਵੇ 2024 ਚ ਸੰਤਨ ਸ਼੍ਰੀ ਗੁਰੂ ਅੰਗਦ ਦੇ ਦਰ ਆ ਨਿਰੰਤਰ ਪਾਣੀ ਦਾ ਪ੍ਰਵਾਹ ਚੱਲਦਾ ਕਿੰਨਾ ਕੁ ਮਨ ਸਕਦਾ ਬਹੁਤ ਹੀ ਬਹੁਤ ਮੈਂ ਤਾਂ ਸਰਜੀਤ ਉਹ ਹੀ ਗੱਲ ਕਰ ਰਹੀ ਸੀ ਇੱਕ ਸਾਲ ਸਾਨੂੰ ਮੌਕਾ ਮਿਲਿਆ ਵੀ ਉਦੋਂ ਪਤਾ ਨਹੀਂ ਸੀ ਵੀ ਜੈਜੀ ਵੀ ਵਣਕੇ ਨਹੀਂ ਮੈਂ ਆਇਆ ਸੀਗਾ ਮਤਲਬ ਕਿਸੇ ਨੂੰ ਪਤਾ ਨਹੀਂ ਸੀ ਉਦੋਂ ਅਸੀਂ ਨਵਾਂ ਸਾਲ ਇੱਥੇ ਮਨਾਇਆ ਜਿਹੜਾ ਉਹ ਸਵਾਦ ਆ ਸੀ ਅੱਜ ਵੀ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਪਰ ਇਹ ਤੋਂ ਉੱਤੇ ਕੁਝ ਨਹੀਂ ਹੈ ਜੀ ਗੁਰਬਾਣੀ ਤੋਂ ਉੱਤੇ ਕੁਝ ਨਹੀਂ ਹੈ ਕਿ ਨਵਾਂ ਕਨਸੈਪਟ ਲੈ ਕੇ ਆ ਰਹੇ ਜੀ ਆਪਣੀਆਂ ਅਦਾਜ਼ਾਂ ਅੱਜ ਬਸ ਬਸ ਜੀ ਬਸ ਇੱਥੇ ਤੋਂ ਹੁੰਦਾ ਆਰਮਿਕ ਦੀ ਸ਼ੁਰੂਆਤ ਤੁਸੀਂ ਅੱਜ ਇੱਥੋਂ ਕਰ ਅੱਜ ਸਾਰੇ ਹਮੇਸ਼ਾ ਹੀ ਮੇਰੀ ਜਿਹੜੀ ਸਟੇਜ ਵੀ ਹੁੰਦੀ ਆ ਉਹ ਅਰਦਾਸ ਤੋਂ ਹੀ ਸ਼ੁਰੂ ਹੁੰਦੀ ਆ ਜਦੋਂ ਬਸ ਹਲਕਾ ਦਾ ਨਾਮ ਲੈ ਕੇ ਜਾਈਦਾ ਉਹਦੇ ਮੈਂ ਮਤਲਬ ਜਿਹਨੂੰ ਤੁਸੀਂ ਮਰਜ਼ੀ ਮੰਨੋ ਪਰ ਗੁਰਬਾਣੀ ਦੇ ਵਿੱਚ ਜੋ ਪਾਵਰ ਹੈ ਜੀ ਬਸ ਉਹ ਮਤਲਬ ਤੁਸੀਂ ਕਿਤੇ ਵੀ ਨਹੀਂ ਕਿਤੇ ਵੀ ਨਹੀਂ ਹੈਗੀ ਇਸ ਇਸ਼ਾਨ ਬਲੀਵੋ ਸੰਤਾਂ ਨੂੰ ਕੀ ਕਹਿਣਾ ਚਾਹੀਦਾ ਸੰਤਾਂ ਨੂੰ ਇਹੀ ਹੈ ਜੇ ਪਿਆਰ ਸਤਿਕਾਰ ਵੰਡਣਾ ਚਾਹੀਦਾ ਆਸਰੇ ਵਿੱਚ ਜਿੰਨਾ ਪਿਆਰ ਵੰਡੋਗੇ ਉਹਨਾਂ ਤੁਹਾਨੂੰ ਦੁੱਗਣਾ ਚੋਗਣਾ ਪਿਆਰ ਮਿਲੂਆ ਨਫਰਤ ਤੋਂ ਆਪਾਂ ਦੂਰ ਰਹਿਣਾ ਆਪਣੇ ਬੱਚਿਆਂ ਨੂੰ ਜਿਹੜਾ ਵੀ ਤੁਸੀਂ ਧਰਮ ਮੰਨਦੇ ਉਹਦੇ ਨਾਲ ਜ਼ਰੂਰ ਜੋੜੋ ਆਪਣੀ ਮਾਂ ਬੋਲੀ ਪੰਜਾਬੀ ਨਾਲ ਜ਼ਰੂਰ ਜੋੜੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਅੱਜ ਕੱਲ ਤਾਂ ਬਹੁਤ ਸੌਕਾ ਹੋ ਗਿਆ ਕੈਦੇ ਲੈਣ ਦੀ ਲੋੜ ਨਹੀਂ ਪੈਂਦੀ ਫੋਨਾਂ ਦੇ ਉੱਤੇ ਸਾਰਾ ਕੁਝ ਹੈਗਾ ਆਪਾਂ ਬਲੇਮ ਕਰ ਦਿੰਨੇ ਆ ਬੱਚਿਆਂ ਨੂੰ ਮਾਪੇ ਦੀ ਗਲਤੀ ਹੁੰਦੀ ਹੈ ਕਿਉਂਕਿ ਆਪਾਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ ਸੋ ਟਾਈਮ ਦਿਆ ਕਰੋ ਬੱਚਿਆਂ ਨੂੰ ਪੰਜਾਬੀ ਜਰੂਰ ਸਿਖਾਓ ਧੰਨਵਾਦ ਹਾਂਜੀ ਬਿਲਕੁਲ ਜੀ ਨਵਾਂ ਸਾਲ ਹੋਇਆ ਤੇ ਸ਼ੁਕਰਾਨਾ ਕੀਤਾ ਮਾਲਕ ਦਾ ਜੀ ਤੇ ਸਾਰੀ ਸ਼ਾਂਤੀ ਚਾਹੀਦੀ ਆ ਬਹੁਤ ਵਧੀਆ ਗੱਲ ਆ ਕਿਉਂਕਿ ਗੁਰੂ ਘਰ ਦੇ ਵਿੱਚ ਇੱਥੇ ਬਹੁਤ ਜਗ੍ਹਾ ਜਾਈਦਾ ਜਦੋਂ ਇੱਥੇ ਆਉਂਦੇ ਆ ਨਾ ਇਹ ਮਤਲਬ ਜਿੱਦਾਂ ਦੀ ਸ਼ਾਂਤੀ ਇੱਥੇ ਮਿਲਦੀ ਹੋਰ ਕਿਤੇ ਨਹੀਂ ਮਿਲਦੀ ਅ ਸਭਾ ਜੀ ਸ਼ੁਕਰਾਨਾ ਕੀਤਾ ਮਾਲਕ ਦਾ ਤੇ ਅਤੇ ਸਾਰੇ ਇਹੀ ਅਰਦਾਸ ਕੀਤੀ ਹੈ ਬਈ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਡੀ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ ਸ਼ੋਕ ਸ਼ਾਂਤੀ ਹੋਵੇ ਠੋਣੀ ਠੋਣੀ ਫਿਰਵੇ ਸ਼ੰਤਨ ਸ਼੍ਰੀ ਗੁਰੰ达ਸ ਜੀ ਦਾ ਦਰ ਆ ਨਿਰੰਤਰ ਬਾਣੀ ਦਾ ਪ੍ਰਵਾਹ ਚੱਲ ਕਿੰਨਾ ਕੁ ਮੰਨ ਸਕੋ ਬਹੁਤ ਹੀ ਬਹੁਤ ਮੈਂ ਤਾਂ ਸਰਬਜੀਤ ਉਹੀ ਗੱਲ ਕਰ ਰਿਹਾ ਸੀ ਇੱਕ ਸਾਲ ਸਾਨੂੰ ਮੌਕਾ ਮਿਲਿਆ ਵੀ ਉਦੋਂ ਪਤਾ ਨਹੀਂ ਸੀ ਵੀ ਜੈਜੀ ਵੀ ਵਣਕੇ ਨਹੀਂ ਮੈਂ ਆਇਆ ਸੀਗਾ ਮਤਲਬ ਕਿਸੇ ਨੂੰ ਪਤਾ ਨਹੀਂ ਸੀ ਉਦੋਂ ਅਸੀਂ ਨਵਾਂ ਸਾਲ ਇੱਥੇ ਮਨਾਇਆ ਜਿਹੜਾ ਉਹ ਸਵਾਦ ਅਸੀਂ ਅੱਜ ਵੀ ਅਰਦਾਸ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਪਰ ਇਤੋਂ ਉੱਤੇ ਕੁਝ ਨਹੀਂ ਹੈ ਜੀ ਗੁਰਬਾਣੀ ਤੋਂ ਉੱਤੇ ਕੁਝ ਨਹੀਂ ਹੈ ਕਿ ਨਵਾਂ ਕਨਸੈਪਟ ਲੈ ਕੇ ਆ ਰਹੇ ਜੀ ਆਪਣਿਆਂ ਦਾ ਅੱਜ ਬਸ ਬਸ ਜੀ ਬਸ ਇੱਥੇ ਤੋਂ ਆਰਮਿਕ ਦੀ ਸ਼ੁਰੂਆਤ ਤੁਸੀਂ ਅੱਜ ਇੱਥੋਂ ਕਰ ਅੱਜ ਸਾਰੇ ਹਮੇਸ਼ਾ ਹੀ ਮੇਰੀ ਜਿਹੜੀ ਸਟੇਜ ਵੀ ਹੁੰਦੀ ਆ ਉਹ ਅਰਦਾਸ ਤੋਂ ਹੀ ਸ਼ੁਰੂ ਹੁੰਦੀ ਆ ਜਦੋਂ ਬਸ ਹਲਕਾ ਨਾਮ ਲੈ ਕੇ ਜਾਈਦਾ ਉਹਦੇ ਮੈਂ ਮਤਲਬ ਜਿਹਨੂੰ ਤੁਸੀਂ ਮਰਜ਼ੀ ਮੰਨੋ ਪਰ ਗੁਰਬਾਣੀ ਦੇ ਵਿੱਚ ਜੋ ਪਾਵਰ ਹੈ ਜੀ ਬਸ ਉਹ ਮਤਲਬ ਤੁਸੀਂ ਕਿਤੇ ਵੀ ਨਹੀਂ ਕਿਤੇ ਵੀ ਨਹੀਂ ਹੈਗੀ ਇਸ ਇਸ਼ਾਨ ਬਲੀਵੋ ਸਹੀ ਤੁਹਾਨੂੰ ਕੀ ਕਹਿਣਾ ਚਾਹੀਦਾ ਪਰ ਸੰਤਾਂ ਨੂੰ ਇਹੀ ਹੈ ਜੇ ਪਿਆਰ ਸਤਿਕਾਰ ਵੰਡਣਾ ਚਾਹੀਦਾ ਆਪਸ ਦੇ ਵਿੱਚ ਜਿੰਨਾ ਪਿਆਰ ਵੰਡੋਗੇ ਉਹਨਾਂ ਤੁਹਾਨੂੰ ਦੁੱਗਣਾ ਚੋਗਣਾ ਪਿਆਰ ਮਿਲੇਗਾ ਨਫਰਤ ਤੋਂ ਆਪਾਂ ਦੂਰ ਰਹਿਣਾ ਆਪਣੇ ਬੱਚਿਆਂ ਨੂੰ ਜਿਹੜਾ ਵੀ ਤੁਸੀਂ ਧਰਮ ਮੰਨਦੇ ਉਹਦੇ ਨਾਲ ਜ਼ਰੂਰ ਜੋੜੋ ਆਪਣੀ ਮਾਂ ਬੋਲੀ ਪੰਜਾਬੀ ਨਾਲ ਜ਼ਰੂਰ ਜੋੜੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਅੱਜ ਕੱਲ ਤਾਂ ਬਹੁਤ ਸੌਕਾ ਹੋ ਗਿਆ ਕੈਦੇ ਲੈਣ ਦੀ ਲੋੜ ਨਹੀਂ ਪੈਂਦੀ ਫੋਨਾਂ ਦੇ ਉੱਤੇ ਸਾਰਾ ਕੁਝ ਹੈਗਾ ਆਪਾਂ ਬਲੇਮ ਕਰ ਦਿੰਨੇ ਆ ਬੱਚਿਆਂ ਨੂੰ ਮਾਪੇ ਦੀ ਗਲਤੀ ਹੁੰਦੀ ਹੈ ਕਿਉਂਕਿ ਆਪਾਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ ਸੋ ਟਾਈਮ ਦਿਆ ਕਰੋ ਬੱਚਿਆਂ ਨੂੰ ਪੰਜਾਬੀ ਜਰੂਰ ਕਰਦੇ। ਧੰਨ।